ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ ਬਹੁਤ ਵਧੀਆ ਗੱਲ ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ ਨਸ਼ੇ ਛਡਾਉਣ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕੌਸ਼ਲ ਨਹੀਂ ਮੰਦਾ ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ एमपी ਦਾ ਉਮੀਦਵਾਰ ਕਰਕੇ ਭਲਾਇਆ ਜਾਂਦਾ ਹੈ ਮੈਂ ਪੁੱਛਣਾ ਚਾਹਣਾ ਹੈ ਪਹਿਲੀ ਗੱਲ ਕੀ ਵਿਰਸਾ ਸਿੰਘ ਬਲਟੋਆ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ ਚ ਐਨਐਸ ਹੈ ਚ ਉਹ ਐਨਐਸ ਹੈ ਚ ਮੇਰਾ ਵੀਰ ਉੱਥੇ ਡਿਬਰਗੜਾ ਹੈ ਕਿ ਸਾਨੂੰ ਛੱਡੋ ਸਾਨੂੰ ਛੱਡੋ ਸਾਹ ਪ੍ਰਕਾਸ਼ ਸਿੰਘ ਬਾਦਲ 16 ਸਾਲ ਐਨਐਸਐਚ ਚ ਰਿਹਾ 16 ਸਾਲ ਤਾਮਿਲਨਾਡੂ ਦੀ ਜੇਲਾਜ ਨਾਗਾਲੈਂਡ ਦੀ ਜਿਹੜਾ ਚੱਪਲਪੁਰ ਦੀ ਜਿਹੜਾਂ ਚ ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ ਸਾਡੇ ਬਾਪੂ ਨੂੰ ਛੱਡ ਦਿਓ ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਮ ਦੀ ਅਗਵਾਈ ਕਰੂਗਾ ਮੇਰੇ ਭੈਣ ਦਾ ਵਿਆਹ ਸੀ ਅਫਸਰ ਕਹਿੰਦੇ ਕੀ ਤੁਸੀਂ ਬਾਹਰ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਲਿਖ ਦਿਓ ਪ੍ਰੋਲ ਲੈ ਲਓ ਵੱਡੇ ਬਾਦਲ ਸਾਹਿਬ ਕਹਿੰਦੇ ਮੇਰੇ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਮੈਂ ਨਾ ਜ਼ਿੰਦਗੀ ਚ ਪ੍ਰੋਲ ਲਿੱਤੀ ਹੈ ਨਾ ਜਮਾਨਤ ਦਿੱਤੀ ਹੈ ਫਰਕ ਪਛਾਣਨੀਏ ਕਿਹੜੀ ਲੀਡਰ ਹੈ ਸਰਪਗਤ ਸਿੰਘ ਨੇ ਕਿਤੇ ਕਿਹਾ ਕਿ ਮੈਨੂੰ ਫਾਂਸੀ ਨਾ ਚੜਾਓ ਆਪਣੀ ਕੌਮ ਨੂੰ ਹੋ ਕੀ ਗਿਆ ਕਿ ਅੱਛਾ ਕਿਹੜੇ ਲੋਕ ਹੈ ਹੁਣ ਮੈਂ ਕੱਲ ਬਿਆਨ ਸੁਣ ਰਿਹਾ ਸੀ ਦਾਦੂ ਵਾਲਾ ਦਾ ਬਿਆਨ 10 ਦਿਨ ਪਹਿਲੇ ਦਾਦੂ ਆਂਦਾ ਬਿਆਨ ਸੀ ਕਿ ਹਰਿਆਣਾ ਵਿੱਚ ਬੀਜੇਪੀ ਨੂੰ ਜਿਤਾਓ ਤੇ ਅੱਜ ਬਿਆਨ ਆ ਉਹਦਾ ਕਿ ਖਡੂਰ ਸਾਹਿਬ ਜੰਮਰ ਭਾਈ ਅਮਰਤਪਾਲ ਨੂੰ ਜਿਤਾਓ सवाल है कितों की सपोर्ट है किसियां लगियां निशाना की है निशाना एक को एक है थोनू कमजोर करना थोड़ी पार्टी कमजोर करना थोड़ी मां पार्टी कम खत्म करना बंदी सिख कौन है पहली गल मैं कहना चाहना भाई अमृतपाल बंदी सिख नहीं है बंदी सिख ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ ਤੁਹਾਡੇ ਭੈਣਾ ਭਰਾਵਾਂ ਦਾ ਕਤਲਿਆਮ ਕੀਤਾ ਜੋ ਕਤਲਿਆਮ ਕੀਤਾ ਬਰਦਾਸ਼ਤ ਨਹੀਂ ਹੋਇਆ ਕਿ ਕਾਂਗਰਸ ਸਰਕਾਰ ਨੇ ਕਾਂਗਰਸ ਨੇ ਲੀਡਰ ਕੀਤਾ ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ ਉਹ ਐ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ ਮaaf ਕਰ ਦਿਓ ਉਹ ਕੀ ਕਹਿ ਰਹੇ ਐ ਕਿ ਜੋ ਦੇਸ਼ ਦਾ ਕਾਨੂੰਨ ਹੈ ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ ਕੱਲੇ ਸਜ਼ਾ ਪੂਰੀਆਂ ਨਹੀਂ ਦੁਗਣੀਆਂ ਹੋ ਗਈਆਂ ਐਸ ਕਰਕੇ ਹਿਊਮੈਨਿਟਰੀਅਨ ਰਾਈਟ ਸਾਡੇ ਐ ਤੁਸੀਂ ਸਾਨੂੰ ਰੱਖ ਨਹੀਂ ਸਕਦੇ ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਐ ਜੇ ਆ ਜਿਹੜਾ ਦੇਖਿਆ ਬਿਸਕਿਤ ਬਾਨੂ ਉਹ ਹੀ ਹੈ ਉਹਦੇ ਕਾਤਲਾਂ ਨੂੰ ਬੀਜੇਪੀ ਛੱਡ ਦਿੰਦੀ ਐ ਰੇਪ ਕੀਤਾ ਹੈ ਕਤਲ ਕੀਤਾ ਹੈ ਅਸੀਂ ਤਾਂ ਕੱਲੇ ਕਿਹਾ ਇਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀਆਂ ਹੋ ਗਈਆਂ 1 ਸਾਲ ਛਲੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿਕ ਨਹੀਂ ਬਣ ਜਾਂਦਾ ਆ ਫਰਕ ਹੈ ਹੈ ਨਾਲੇ ਜਿਵੇਂ ਵਿਰਸੇ ਨੇ ਕਿਹਾ ਐਨਐਸਏ ਲਾਉਣ ਵਾਲੇ ਝਾੜੂ ਵਾਲੇ ਐਨਐਸਏ ਜਿਬਰੂਗੜ ਭੇਜਣ ਵਾਲੇ ਝਾੜੂ ਵਾਲੇ ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ ਹੈ ਝਾੜੂ ਨੂੰ ਤਾਂ ਵਧੀਆ ਕਹਿੰਦੇ ਐ ਤੇ ਹੁਣ ਕੱਲੇ ਬੋਲਦੇ ਆ ਅਕਾਲੀ ਦਲ ਹੁਣ ਪਤਾ ਸੀ ਖਡੂਰ ਸਾਹਿਬ ਪੰਤੇਕ ਸੀਟ ਐ ਇਹ ਕਿਵੇਂ ਹਰਾਈ ਜਾਊਗੀ ਲਿਆਓ ਆਪਣਾ ਬੰਦਾ ਖੜੇ ਕਰੋ ਸਮਝੋ ਕੀ ਸਾਜ਼ਿਸ਼ ਐ ਆਪਾਂ ਦੇਖ ਲਿਆ ਕੇ ਜੀ ਹਾਲਾਤ ਚੋਂ ਨਿਕਲੇ ਆ ਮਸਾਂ ਪੰਜਾਬ ਵਿੱਚ ਅਮਨ ਸ਼ਾਂਤੀ ਆਈ ਐ ਸ਼ੇਕ ਕੌਮ ਆਪਣਾ ਘਰ ਆ ਆਪਾਂ ਇਥੋਂ ਕਿਤੇ ਬਾਹਰ ਜਾ ਨਹੀਂ ਸਕਦੇ ਆਪਾਂ ਇੱਥੇ ਹੀ ਤਕੜੇ ਹੋ ਸਕਦੇ ਆ ਇੱਥੇ ਹੀ ਸਫਲ ਹੋ ਸਕਦੇ ਆ ਤੇ ਇਕੱਲੀ ਇੱਕ ਪਾਰਟੀ ਹੈ ਜੋ ਸੋਚਦੀ ਹੈ ਕਿ ਪੰਜਾਬ ਤਕੜਾ ਹੋਏ ਤੇ ਆਪਣੀ ਕੌਮ ਪੰਜਾਬੀ ਤਕੜੇ ਹੋਣਗੇ ਮੇਰੇ ਕਿਸਾਨ ਵੀਰ ਬੈਠੇ ਆ ਮੈਂ ਤੁਹਾਨੂੰ 5 6 ਸਵਾਲ ਪੁੱਛਣਾ ਚਾਹਣਾ ਹੈ ਤੋਨੂ ਟਿਊਬਵਲ ਕਨੈਕਸ਼ਨ ਕਦੋਂ ਮਿਲਿਆ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ ਉਹ ਤਰੀਕਾ ਕਢਾ ਲਿਓ ਮੈਂ ਆਰਟੀਆਈ ਤੋਂ ਕਢਾਇਆ ਹੈ 15 ਲੱਖ ਟਿਊਬਵਲ ਕਨੈਕਸ਼ਨ ਪੰਜਾਬ ਦੇ 13.5 ਲੱਖ ਥੋੜੀ ਜਿਥੇ ਬੰਦੀ ਖਾਲੀਦ ਨੇ ਦਿੱਤੇ ਐ ਇੰਨਾ ਟਿਊਬਵਲ ਕਨੈਕਸ਼ਨਾਂ ਵਿੱਚ ਬਿਜਲੀ ਮੁਫਤ ਦੇਣ ਵਾਲਾ ਕਾਲੀਦਲ ਥੋੜੇ ਸ਼ੀਆ ਕੱਢਣ ਵਾਲਾ ਕਾਲੀ ਦਲ ਆ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਖਾਲੇ ਬਣਾਉਣ ਵਾਲਾ ਕਾਲੀ ਦਲ ਅੰਡਰਗਰਾਊਂਡ ਪਾਈਪ ਰਾਈਂ ਪਾਣੀ ਭੇਜਣ ਵਾਲਾ ਕਾਲੀ ਦਲ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਝਾੜੂ ਦੀ ਕਿਸੇ ਵੀ ਦੱਸ ਦਿਓ ਤੁਹਾਡੇ ਟਰੈਕਟਰਾਂ ਦੇ ਟੈਕਸ ਹੁੰਦਾ ਸੀ ਮਾਫ ਕਰਨ ਵਾਲਾ ਕਾਲੀ ਦਲ ਆ ਗਰੀਬ ਜਨਤਾ ਬੈਠੀ ਹੈ 4 ਰੁਪਏ ਕਿਲੋ ਆਟਾ ਦੇ 2 ਰੁਪਏ ਕਿਲੋ ਦਾਲ ਦੇ ਨਾਲ ਅਕਾਲੀ ਦਲ ਸ਼ਗਨ ਦੇ ਨਾਲ ਅਕਾਲੀ ਦਲ ਪੈਨਸ਼ਨ ਦੇ ਨਾਲ ਅਕਾਲੀ ਦਲ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ 6 ਲੱਖ ਬੱਚੇ ਹਰ ਸਾਲ ਪੜਾਉਂਦੇ ਸੀ ਮੁਫਤ ਪੜਾਉਣ ਵਾਲਾ ਅਕਾਲੀ ਦਲ ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ ਅਕਾਲੀ ਦਲ 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲਾ ਅਕਾਲੀ ਦਲ ਨੇ ਤੁਸੀਂ ਤਾਂ ਜਾਣਦੇ ਹੋ ਖੇਮ ਕਰਨ ਵਾਲਿਓ ਤੁਸੀਂ ਕਿਹੜਾ ਬਿੱਲ پڑھਦੇ ਹੁੰਦੇ ਸੀ ਠੀਕ ਸੀ ਨਾ ਹੁਣ ਸਾਰੇ ਹੁਣ ਜਿੰਨਾ ਹੁਣ ਕੀ ਕਰਦੇ ਹਾਂ ਹੁਣ ਝਾੜੂ ਵਾਲੇ ਐ ਦੇਖੋ ਕੀ ਹੁੰਦਾ ਥੋੜਾ ਕੁ ਸੁਣਨ ਵਾਲਾ ਨਹੀਂ ਫਿਰ ਆਪਾਂ ਕਿਉ ਆਪਣੀ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਆ ਆ ਦਿੱਲੀ ਵਾਲੀਆਂ ਪਾਰਟੀਆਂ ਦੀ ਸ਼ਾਸਨ ਦੇ ਸ਼ਿਕਾਰ ਹੋ ਰਹੇ ਆ ਦਿੱਲੀਆਣੀਆਂ ਪਾਰਟੀਆਂ ਨੇ ਦੇਖਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਉਸ ਦੀ ਫੌਜ ਕਮਜ਼ੋਰ ਕਰ ਦਿਓ ਤੇ ਨਤੀਜਾ ਤੁਸੀਂ ਦੇਖ ਹੀ ਲਿਆ ਤੁਸੀਂ ਦੇਖ ਲਿਆ ਕਿਵੇਂ ਭਗਵੰਤ ਮਾਨ ਨੇ ਤੇ ਅਮੇਸ਼ਾ ਨਾਲ ਮਿਲ ਕੇ ਤੁਹਾਡੇ ਬਾਰਡਰ ਤੇ ਪੰਜਾਬ ਦੇ ਹੱਦ ਵਿੱਚ ਤੁਹਾਨੂੰ ਰੋਕਿਆ ਬੰਬ ਸਿਡੇ ਗੋਲੀਆਂ ਜਲਾਈਆਂ ਸ਼ਹੀਦ ਕੀਤੇ ਤੁਸੀਂ ਸੋਚਦੇ ਹੋ ਜੇ ਕਾਲੀਦਲੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਹਰਿਆਣੇ ਦੀ ਕਿ ਆਪਣੇ ਪੰਜਾਬ ਦੀ ਧਰਤੀ ਤੇ ਇੰਨਾ ਕੁਝ ਹੋ ਜਾਂਦਾ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਖਾਲਸਾ ਜੀ ਆ ਆਪਣਾ ਘਰ ਹੈ ਇੱਥੇ ਘਰ ਵਿੱਚ ਤੁਸੀਂ ਦੇਖਿਆ ਆਈ ਜਥੇਬੰਦੀ ਥੋਡੀ ਹੈ ਦੂਜੇ ਜਿੰਨੇ ਐ ਉਹ ਕੌਂਦੇ ਐ ਤੁਹਾਨੂੰ ਕਮਜ਼ੋਰ ਕਰਨ ਵਾਸਤੇ ਹੁਣ ਆ ਧਿਆਨ ਸਿੰਘ ਮੰਡ ਕੋਈ ਪੰਥਕ ਐ ਆ ਜੇ ਦਾदूਵਾਲ ਅ ਸਾਰੇ ਜਿੰਨੇ ਐ ਏਜੰਸੀਆਂ ਦੇ ਬੰਦੇ ਐ ਏਜੰਸੀਆਂ ਉਹਨਾਂ ਨੂੰ ਖੇਮ ਕਰਦੀਆਂ ਐ ਐਂ ਮੈਂ ਵਿਰਸਾ ਸਾਹਮਣੇ ਸੀ ਜਦੋਂ ਮੈਂ ਟੈਲੀਫੋਨ ਕੀਤਾ ਪੁੱਛਣ ਵਾਸਤੇ ਕਾਗਜ਼ਾਂ ਵਾਸਤੇ ਆਪਣੇ ਇਥੇ ਖਡੂਰ ਸਾਹਿਬ ਦਾ ਜਿਹੜਾ ਹਲਕਾ ਰਿਟਰਨਿੰਗ ਆਫਸਰ ਰਿਟਰਨਿੰਗ ਆਫਸਰ ਨੇ ਕਿਹਾ ਕਿ ਮੈਨੂੰ ਸੁਪਰਡੈਂਟ ਜੇਲ ਦਾ ਡਿਬਰੂਗੜ੍ਹ ਜੇਲ ਦਾ ਸੁਪਰਡੈਂਟ ਦਾ ਫੋਨ ਆਇਆ ਕਿ ਕਾਗਜ਼ ਸਾਰੇ ਠੀਕ ਐ ਮੇਰੇ ਸਾਹਮਣੇ ਐ ਆ ਕਾਗਜ਼ ਰਿਜੈਕਟ ਨਾ ਕਰਿਓ ਪਹਿਲੀ ਗੱਲ ਸੁਪਰਡੈਂਟ ਕਿਉਂ ਕਹੂਗਾ ਕਿ ਉਹਦਾ ਕੋਈ ਮਾਸੀ ਦਾ ਮੁੰਡਾ ਕਿ ਮੈਂ ਕਰਾਉਣਾ ਐ ਖਲੇ ਵੀ ਨਹੀਂ ਸਮਝਦੇ ਮੈਂ ਇੱਕ ਗੁਰੂ ਪੁੱਛਣਾ ਚਾਹਣਾ ਹੈ ਜੇ ਖਾਲਸਾ ਜੀ ਆਪਾਂ ਵਕੀਲ ਕਰਾਂਗੇ ਜੇ ਤੁਸੀਂ ਵਕੀਲ ਕਰੋਗੇ ਕਿ ਕਾਂਗਰਸੀ ਨੂੰ ਵਕੀਲ ਕਰੋਗੇ ਨਹੀਂ ਤੇ ਭਾਈ ਅਮਰਿਤਪਾਲ ਦਾ ਵਕੀਲ ਕੌਣ ਹੈ ਆਰਐਸਐਸ ਦਾ ਮਾਲਵੇ ਦਾ ਹੈੱਡ ਹੈ ਕੋ ਗੂਗਲ ਕੱਢ ਕੇ ਹੁਣ ਹੀ ਦੇਖ ਲਿਓ

ਪਰਿਵਾਰ ਕਹਿ ਰਿਹਾ ਸੀ ਨਹੀਂ ਲੜ ਸਾਡੀ ਕੋਈ ਸੋਚ ਨਹੀਂ ਤੇ ਡਿਬਰਗੋੜ ਜੇਲ੍ਹ ਜਾ ਰਹੇ ਸੇ ਦਾ ਵਕੀਲ ਆ ਕੇ ਕਹਿੰਦਾ ਜੀ ਲੜ ਰਿਹਾ ਜੀ ਕਾਗਜ਼ ਸਹੀ ਕਰਤੇ ਸਾਰੇ ਯਾਰ ਸਾਨੂੰ ਤਾਂ ਬਾਦਲ ਸਾਹਿਬ ਮੁੱਖ ਮੰਤਰੀ ਆਪਣੇ ਐਨਐਸਏ ਸੀ ਜਿਵੇਂ ਵਿਰਸੇ ਨੇ ਦੱਸਿਆ 9988 77 ਮਹੀਨੇ ਮਿਲ ਨਹੀਂ ਦਿੰਦੇ ਸੀ ਇੱਥੇ ਹਰ ਹਫਤੇ ਮਿਲਦੇ ਸੋ ਆ ਸਵਾਲ ਹੈ ਮੈਂ ਕਹਿਣਾ ਚਾਹਣਾ ਸੋਚੋ ਧਰਮ ਪ੍ਰਚਾਰ ਕਰਨਾ ਬਹੁਤ ਵਧੀਆ ਗੱਲ ਹੈ ਨਸ਼ੇ ਛਡਾਉਣਾ ਬਹੁਤ ਵਧੀਆ ਗੱਲ ਹੈ ਪਰ ਇਹਦੇ ਪਿੱਛੇ ਹੋਰ ਕੁਝ ਕਰਨਾ ਉਹਨੂੰ ਅੱਗੇ ਰੱਖ ਕੇ ਇਹਦਾ ਮਤਲਬ ਕੌਮ ਦੇ ਪਿੱਠ ਤੇ ਸ਼ਰਾਬ ਮਾਰਨਾ ਹੈ ਇਸ ਕਰਕੇ ਬਚ ਜਾਓ ਅਖਾਲੀ ਦਲ ਨੂੰ ਫਿਰ ਤੋਂ ਕਮਜ਼ੋਰ ਕਰੋਗੇ ਆ ਉਹੀ ਲੋਕ ਹੈ ਜਿਨ੍ਹਾਂ ਨੇ ਹੁਣ ਚਾਹੁੰਦੇ ਐ ਕਿ ਹੁਣ ਦਰਬਾਰ ਸਾਹਿਬ ਤੇ ਕਾਬਜ਼ ਹੋਈਏ ਐਸਜੀ ਬੀਸੀ ਦੇ ਕੰਟਰੋਲ ਕਰੀਏ ਜੇ ਤੁਸੀਂ ਦੇਣਾ ਚੋਣੇ ਐ ਜੀਪੀਸੀ ਆਰਐਸਐਸ ਨੂੰ ਕੱਲੀ ਆ ਬਚੀ ਐ ਬਾਕੀ ਤਾਂ ਕਬਜ਼ਾ ਕਰ ਗਏ ਫਿਰ ਤੁਹਾਡੇ ਹੱਥ ਹੈ ਖਾਲਸਾ ਜੀ 1 ਜੂਨ ਭੁੱਲਿਓ ਨਾ ਹਾਂ ਭੁੱਲ ਗਏ ਆਪਾਂ 40 ਸਾਲ ਪਹਿਲੇ ਟੈਂਕਾਂ ਤੋਪਣੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪਰ ਦੁੱਖ ਹੁੰਦਾ ਹੈ ਕਿ ਉਹ ਸੰਮਲੇ ਦੇ ਬਾਅਦ ਤਿੰਨ ਵਾਰ ਆਪਾਂ ਕਾਂਗਰਸ ਦੀ ਸਰਕਾਰ ਬਣਾਤੀ ਕਾਂਗਰਸ ਦੀ ਸਰਕਾਰ ਬਣਾਤੀ ਫਿਰ ਉਹ ਲੋਕਾਂ ਨੂੰ ਉਸਦਾਰਾਂ ਨੂੰ ਕੀ ਕਵਾਂਗੇ ਉਹ ਕੌਣ ਹੈ ਜਿਹੜਾ ਹਮਲਾ ਭੁੱਲ ਗਏ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਭੁੱਲ ਗਏ ਜਿਹੜੇ ਹੁਣ ਵੀ ਉਹਨਾਂ ਸੋਪੇ ਦੋ ਦੋ ਗਨਮੈਨ ਪਿੱਛੇ ਸੋਪੇ ਲੈ ਲੈਂਦੇ ਆ ਪਾ ਲੈਂਦੀ ਆ ਪਾਰਟੀਆਂ ਬਦਲ ਲੈਂਦੇ ਆ ਦੋ ਗਨਮੈਨ ਦੇ ਦਿਓ ਚੇਰਮੈਨ ਦੇ ਦਿਓ ਕੀ ਐਜੀ ਕੌਮ ਆਪਣੀ ਐ ਇਸ ਕਰਕੇ ਮੈਂ ਬੇਨਤੀ ਕਰਦਾ ਆ ਅਕਾਲੀ ਦਲ ਤੁਹਾਡੀ ਕਿਲਾ ਆਪਣੀ ਤਾਕਤ ਹੈ ਆਹ ਤਾਕਤ ਨੂੰ ਖੇਰੂ ਖੇਰੂ ਕਰਨ ਵਾਲਿਆਂ ਨੂੰ ਪਛਾਣੀਏ ਤਾਂ ਹੀ ਕੌਮ ਬਚੂਗਾ ਤਾਂ ਹੀ ਪੰਜਾਬ ਬਚੂਗਾ ਤੇ ਮੈਂ ਫਿਰ ਤੋਂ ਕਹਿਣਾ ਚਾਹਣਾ ਹੈ ਜੇ ਸਿੱਖ ਕੌਮ ਹੈ ਸੈਕੂਲਰ ਕੌਮ ਹੈ ਦੇਖੋ ਨੌਵੇਂ ਪਾਸ਼ਾ ਨੇ ਗੁਰੂ ਸਾਹਿਬ ਨੇ ਇੱਕ ਹਿੰਦੂ ਧਰਮ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ ਇਤੋਂ ਵੱਡਾ ਐਗਜ਼ਾਮਪਲ ਸੈਕੂਲਰਿਜ਼ਮ ਦਾ ਕੀ ਹੈ ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਐ ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਇੱਥੇ ਅੱਗ ਲਾਉਣੀਆਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਅੱਗ ਲੱਗੀ ਰਹੇ ਅਕਾਲੀ ਦਲ ਨੂੰ ਪਤਾ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਆ ਸਾਡਾ ਘਰ ਆ ਜਿੱਥੇ ਅੱਗ ਲੱਗੀ ਰਹੂਗੀ ਤੇ ਇੱਥੇ ਨੁਕਸਾਨ ਆਪਣਾ ਹੀ ਹੋਣਾ ਐ ਸਾਡੀ ਸੋਚ ਹੈ ਕਿ ਸਾਰਿਆਂ ਨੂੰ ਇਕੱਠਾ ਰੱਖੀਏ ਭਰਾਵਾਂ ਮੰਗੂ ਰੱਖੀਏ ਆਈ ਤਾਕਤ ਆਪਣੀ ਐ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਪੰਜਾਬ ਬਚਾਉਣਾ ਹੈ ਜੇ ਖਾਲਸਾ ਪੰਥ ਤੁਸੀਂ ਅਕਾਲੀ ਦਲ ਨੂੰ ਬਚਾਉਣਾ ਆਪਣੀ ਕੌਮ ਦੀ ਪਛਾਣ ਬਚਾਉਣਾ ਹੈ ਵਿਰਸਾ ਸਿੰਘ ਬਲਟੋਏ ਨੂੰ ਜਿਤਾਉਣਾ ਪੈਣਾ ਹੀ ਪੈਣਾ